G K question on ਬਿਜਲੀ ਦੇ ਕਰੰਟ। ਪ੍ਰਸ਼ਨ ਪਹਿਲਾ, ਬਿਜਲੀ ਦੇ ਕਰੰਟ ਦੀ ਇਕਾਈ ਕੀ ਹੈ? ਐਂਪੀਅਰ। ਪ੍ਰਸ਼ਨ ਦੂਜਾ, ਬਿਜਲੀ ਦੇ ਬਲਬ ਦਾ ਫਿਲਾਮੈਂਟ ਕਿਸ ਧਾਤੂ ਦਾ ਬਣਿਆ ਹੁੰਦਾ ਹੈ? ਟੰਗਸਟਨ। ਪ੍ਰਸ਼ਨ ਤੀਜਾ, ਬਿਜਲੀ ਦੇ ਪਾਵਰ ਦੀ ਵਪਾਰਕ ਇਕਾਈ ਕੀ ਹੈ? ਕਿਲੋਵਾਟ ਘੰਟਾ। ਪ੍ਰਸ਼ਨ ਚੌਥਾ, ਬਿਜਲੀ ਦੇ ਕਰੰਟ ਨੂੰ ਮਾਪਣ ਲਈ ਕਿਹੜੇ ਯੰਤਰ ਦੀ ਵਰਤੋਂ ਕੀਤੀ ਜਾਂਦੀ ਹੈ? ਅਮੀਟਰ। ਪ੍ਰਸ਼ਨ ਪੰਜਵਾਂ, ਪੋਟੈਂਸ਼ੀਅਲ ਡਿਫਰੈਂਸ ਦੀ ਇਕਾਈ ਕੀ ਹੈ? ਵੋਲਟ। ਪ੍ਰਸ਼ਨ ਛੇਵਾਂ, ਪ੍ਰਤੀਰੋਧ ਦੀ ਇਕਾਈ ਕੀ ਹੈ? ਓਹਮ। ਪ੍ਰਸ਼ਨ ਸੱਤਵਾਂ, ਕਿਹੜਾ ਪਦਾਰਥ ਬਿਜਲੀ ਦਾ ਵਧੀਆ ਚਾਲਕ ਹੈ? ਤਾਂਬਾ। ਪ੍ਰਸ਼ਨ ਅੱਠਵਾਂ, ਬਿਜਲੀ ਦੇ ਹੀਟਰ ਵਿੱਚ ਕਿਹੜਾ ਤੱਤ ਵਰਤਿਆ ਜਾਂਦਾ ਹੈ?
ਨਾਈਕ੍ਰੋਮ। ਪ੍ਰਸ਼ਨ ਨੌਵਾਂ, ਬਿਜਲੀ ਦੇ ਕਰੰਟ ਦੇ ਵਹਾਅ ਨੂੰ ਕੀ ਕਹਿੰਦੇ ਹਨ? ਚਾਰਜ ਦਾ ਵਹਾਅ। ਪ੍ਰਸ਼ਨ ਦਸਵਾਂ, ਘਰਾਂ ਵਿੱਚ ਬਿਜਲੀ ਦੀ ਸਪਲਾਈ ਕਿਸ ਰੂਪ ਵਿੱਚ ਹੁੰਦੀ ਹੈ? ਬਦਲਵਾਂ ਕਰੰਟ। ਪ੍ਰਸ਼ਨ ਗਿਆਰ੍ਹਵਾਂ, ਬਿਜਲੀ ਦੀ ਤਾਰਾਂ ਨੂੰ ਢੱਕਣ ਲਈ ਆਮ ਤੌਰ 'ਤੇ ਕਿਸ ਪਦਾਰਥ ਦੀ ਵਰਤੋਂ ਕੀਤੀ ਜਾਂਦੀ ਹੈ? ਪਲਾਸਟਿਕ ਅਤੇ ਰਬੜ। ਪ੍ਰਸ਼ਨ ਬਾਰ੍ਹਵਾਂ, ਬਿਜਲੀ ਦੇ ਸਰਕਟ ਵਿੱਚ ਫਿਊਜ਼ ਦਾ ਕੀ ਕੰਮ ਹੈ? ਸਰਕਟ ਨੂੰ ਨੁਕਸਾਨ ਤੋਂ ਬਚਾਉਣਾ। ਪ੍ਰਸ਼ਨ ਤੇਰ੍ਹਵਾਂ, ਜਦੋਂ ਕਈ ਰੋਧਕਾਂ ਨੂੰ ਲੜੀਬੱਧ ਜੋੜਿਆ ਜਾਂਦਾ ਹੈ ਤਾਂ ਕੁੱਲ ਪ੍ਰਤੀਰੋਧ ਕੀ ਹੁੰਦਾ ਹੈ? ਵੱਧ ਜਾਂਦਾ ਹੈ। ਪ੍ਰਸ਼ਨ ਚੌਦ੍ਹਵਾਂ, ਬਿਜਲੀ ਦੇ ਕਰੰਟ ਦਾ ਤਾਪਣ ਪ੍ਰਭਾਵ ਕਿਸ 'ਤੇ ਆਧਾਰਿਤ ਹੈ? ਜੂਲ ਦਾ ਤਾਪਣ ਨਿਯਮ।